ਇਹ ਸਰਕਾਰ ਹੈ, ਮੋਦੀ ਸਰਕਾਰ ਹੈ, ਇਹ ਵਪਾਰੀਆਂ ਦੀ ਸਰਕਾਰ ਹੈ। ਜਿੰਨਾ ਫਾਇਦਾ ਅਡਵਾਨੀ, ਅੰਬਾਨੀ ਜਾਂ ਜਿਹੜੇ ਇਹਦੇ ਨਾਲ ਗ੍ਰਹਿ ਮੰਤਰੀ ਵਰਗੇ ਬੈਠੇ ਆ, ਹੋਰ ਬੈਠੇ ਆ ਦੇ ਚਾਰ ਚੁਫੇਰੇ, ਇਹ ਉਹਨਾਂ ਦਾ ਹੀ ਕਰਦਾ। ਕਿਸਾਨ ਬਾਰੇ ਤਾਂ ਇਹਨੂੰ ਕੋਈ ਸੋਚ ਹੀ ਹੈ ਨਹੀਂ ਵੀ ਇਹ ਦਿਨ ਰਾਤ ਘੱਟਾ ਛਾਣ ਕੇ ਸਾਡੇ ਢਿੱਡ ਭਰਦਾ ਹੈਗਾ। ਸੋ ਇਹਦੇ ਬਾਰੇ ਵੀ ਮੈਂ ਸੋਚਾਂ, ਇਹਦੀ ਸੋਚ ਤਾਂ ਸਿਰਫ ਵਪਾਰੀ ਤਬਕੇ ਨਾਲ ਤੇ ਜਿਹੜੇ ਇਹਦੇ ਦਾਲੇ ਬੈਠੇ ਆ ਉਹਨਾਂ ਨਾਲ ਹੀ ਹੈ ਵੀ ਕਿਤੇ ਇਹਨਾਂ ਕੋਲੇ ਪੈਸਾ ਥੋੜਾ ਨਾ ਰਹਿ ਜੇ, ਕਿਸਾਨ ਭੁੱਖਾ ਮਰੀ ਜਾਵੇ ਤਾਂ ਮਰੀ ਜਾਵੇ, ਅੰਦੋਲਨਾਂ ਤੇ ਤੁਰਿਆ ਫਿਰੇ ਤੁਰਿਆ ਫਿਰੇ, ਪਰ ਇਹਦੀ ਸੋਚ ਆ ਜਿਹੜੀ ਉਹ ਕਿਸਾਨ ਮਾਰੂ ਹੀ ਹੈ। ਹੁਣ ਇਹਦੀ ਸੋਚ ਇਹ ਆ ਵੀ ਮੰਡੀਆਂ ਜਿਹੜੀਆਂ ਨਾ ਬਣਾਤੀਆਂ, ਹੌਲੀ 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 ਮੈਂ ਇਹਨਾਂ ਨੂੰ ਖਤਮ ਕਰ ਦਿਆਂ। ਆਪਣੇ ਚਾਰ ਚੁਫੇਰੇ ਨਵੇਂ ਜਗ੍ਹਾ ਲੈ ਕੇ ਅਡਾਨੀ ਅੰਬਾਨੀ ਵਰਗਿਆਂ ਦੇ ਸਟੋਰ ਬਣਾ ਰਿਹਾ। ਉਹ ਕਾਹਦੀ ਖਾਤਰ ਬਣਾ ਰਿਹਾ? ਉਹ ਇਸੇ ਖਾਤਰ ਹੀ ਬਣਾ ਰਿਹਾ ਕਿ ਮੰਡੀਆਂ ਤੋੜ ਕੇ ਅਨਾਜ ਸਿੱਧਾ ਭਾਈ ਸੋਥੋਂ ਇਹ ਲਿਆ ਕਰਨਗੇ ਤੇ ਲੈਣਗੇ ਵੀ ਮਹਿੰਗੇ ਮੁੱਲ ਤੇ। ਮਹਿੰਗੇ ਮੁੱਲ ਦਾ ਸਵਾਲ ਤੁਹਾਨੂੰ ਮੈਂ ਦੱਸ ਦਿੰਦਾ ਕਿਵੇਂ ਆ। ਜਿੱਦੇ ਆ ਗੈਸ ਆਇਆ ਸੀ ਆਪਣੇ ਸਿਲੰਡਰਾਂ ਵਾਲਾ, ਆਪਾਂ ਨੂੰ ਦੋ ਦੋ ਸੌ ਤੋਂ ਢਾਈ ਢਾਈ ਸੌ ਰੁਪਈਆ ਸਬਸਿਡੀ ਦਿੱਤੀ ਸੀ, ਚਾਰ ਸੌ ਰੁਪਈਆ ਰੇਟ ਸੀ, ਦੋ ਸੌ ਹੀ ਆਪਾਂ ਤੋਂ ਲੈਂਦੇ ਸੀ ਤੇ ਢਾਈ ਸੌ ਸਬਸਿਡੀ ਦੇ ਦਿੰਦੇ ਸੀ। ਉਹ ਸਬਸਿਡੀ ਇਹਨਾਂ ਨੇ ਆਏ ਮਹੀਨੇ ਪੰਜ ਦਸ ਪੰਜ ਦਸ ਕਰਦੇ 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 ਸਾਰੀ ਖੋਹ ਲਈ ਤੇ ਸਿਲੰਡਰ ਦਾ ਮੁੱਲ ਆ ਜਿਹੜਾ ਉਹ ਗਿਆਰਾਂ ਸੌ ਤੇ ਪਹੁੰਚ ਗਿਆ। ਪੰਜ ਪੈਸਿਆਂ ਦੀ ਵੀ ਜਿਹੜੀ ਤੁਹਾਨੂੰ ਸਬਸਿਡੀ ਸੀ ਉਹ ਨਹੀਂ ਦਿੱਤੀ ਇਹਨਾਂ ਨੇ। ਸੋ ਤੁਸੀਂ ਵੇਖ ਲਓ ਵੀ ਇਹਨਾਂ ਦਾ ਹੁਣ ਇਹ ਮਤਲਬ ਹੈ ਵੀ ਪਹਿਲਾਂ ਮਹਿੰਗਾ ਖਰੀਦ ਕੇ ਪਹਿਲਾਂ ਭਾਅ ਵੱਧ ਵੀ ਦੇਣਗੇ, ਤੁਹਾਨੂੰ ਲਾਲਚ ਵੀ ਦੇਣਗੇ, ਤੁਹਾਡੇ ਕੋਲੋਂ ਬਹੁਤ ਜਾਣੇ ਕੁਛ ਕਰਨਗੇ ਵੀ ਇਹ ਮੰਡੀਆਂ 'ਚ ਆ ਕੇ ਜ਼ਿਮੀਂਦਾਰ ਨਾ ਜਿਹੜਾ ਅਨਾਜ ਨਾ ਵੇਚੇ। ਆਪਾਂ ਨੂੰ ਲਾਲਚ ਹੁੰਦਾ ਥੋੜਾ ਜਿਹਾ ਵੀ ਪੈਸੇ ਵੱਧ ਵੱਟੇ ਜਾਣ। ਉਹਨੂੰ ਲਾਲਚ ਦੇਣ ਦਾ ਮਤਲਬ ਇਹੀ ਹੈ ਵੀ ਇਹਨਾਂ ਦਾ ਜਿਹੜਾ ਮੰਡੀ ਦੇ ਨਾਲ ਸਾਂਝ ਹੈ ਇਹ ਟੁੱਟ ਜੂਗੀ ਤੇ ਪੈਸੇ ਵੱਧ ਦੇ ਲਾਲਚ ਆ ਕੇ ਅਡਾਨੀ ਅੰਬਾਨੀ ਵਰਗਿਆਂ ਦੇ ਸਟੋਰਾਂ 'ਚ ਹੀ ਲਾਉਣ ਲੱਗ ਜਾਣਗੇ। ਤਾਂ ਉਹਦੇ ਵਿੱਚ ਕੀ ਹੋਊਗਾ, ਜਿਹੜੇ ਦੁਕਾਨਦਾਰ ਸਾਡੇ ਆੜ੍ਹਤੀਏ ਆ ਉਹ ਜ਼ਿਮੀਂਦਾਰਾਂ ਦੇ ਨਾਲ ਉਹਨਾਂ ਦੀ ਬੋਟੀ ਦੀ ਸਾਂਝ ਹੈਗੀ ਆ ਮੁੱਢ ਤੋਂ ਲੈ ਕੇ, ਉਹ ਸਾਂਝ ਉਹਨਾਂ ਦੀ ਵੀ ਖਤਮ ਹੋ ਜੂਗੀ, ਉਹ ਵੀ ਉਹ ਮੰਡੀਆਂ ਚੋਂ ਭੱਜ ਜਾਣਗੇ।
ਤੇ ਜਿਹੜੇ ਸਾਡੇ ਮਜ਼ਦੂਰ ਭਰਾ ਹੈ, ਉਹ ਇਸ ਟਾਈਮ ਤਾਂ ਸਮਝ ਰਹੇ ਆ ਵੀ ਇਹ ਜਿਹੜਾ ਮੁੱਦਾ ਹੈ ਕਿਸਾਨੀ ਦਾ ਹੈ, ਸਾਡਾ ਤਾਂ ਇਹਦੇ ਵਿੱਚ ਕੋਈ ਰੋਲ ਹੀ ਹੈ ਨਹੀਂ। ਪਰ ਉਦੋਂ ਪਤਾ ਲੱਗੂਗਾ ਉਹਨਾਂ ਲੋਕਾਂ ਨੂੰ ਵੀ ਜਦੋਂ ਮੰਡੀਆਂ ਜਾਂਦੀਆਂ ਰਹੀਆਂ, ਉਹਨਾਂ ਕੋਲੇ ਕੋਈ ਕੰਮਕਾਰ ਨਾ ਰਿਹਾ, ਤਾਂ ਫਿਰ ਉਹ ਆਖਣਗੇ ਯਾਰ ਬਹੁਤ ਮਾੜਾ ਕੰਮ ਹੋਇਆ, ਆਪਾਂ ਗਲਤੀ ਕਰ ਗਏ, ਆਪਾਂ ਉਹ ਜਥਿਆਂ ਦੇ ਨਾਲ ਰਲੇ ਨਹੀਂ, ਆਪਾਂ ਉਹ ਅੰਦੋਲਨ ਦੇ ਵਿੱਚ ਰਲੇ ਨਹੀਂ। ਸੋ ਮੈਂ ਇਹ ਜਿਹੜਾ ਅੰਦੋਲਨ ਹੈ, ਇਹ ਹਰ ਇੱਕ ਦਾ ਅੰਦੋਲਨ ਹੀ ਹੈ, ਇਕੱਲੇ ਕਿਸਾਨ ਦਾ ਅੰਦੋਲਨ ਨਹੀਂ, ਗਰੀਬ ਦਾ, ਅਮੀਰ ਦਾ, ਮਜ਼ਦੂਰ ਦਾ, ਕਿਸਾਨ ਦਾ, ਇਹ ਇਕੱਠਿਆਂ ਦਾ ਸਾਰਿਆਂ ਦਾ ਹੈਗਾ। ਜੇ ਮੰਡੀਆਂ ਟੁੱਟ ਗਈਆਂ, ਕੁਛ ਨਹੀਂ ਰਹਿਣਾ ਕਿਸੇ ਕੋਲੇ, ਆਪਣੀਆਂ ਜ਼ਮੀਨਾਂ ਖੋਹ ਲੈਣਗੇ, ਦਿਹਾੜੀਆਂ ਕਰਾਉਣਗੇ ਤੇ ਨਾ ਆਪਾਂ ਤੋਂ ਦਿਹਾੜੀਆਂ ਹੋਣੀਆਂ। ਇਹ ਜਿਹੜਾ ਸਿੱਖ ਹੈ ਜਾਂ ਜੱਟ ਗਿਣ ਲਓ, ਇਹ ਦਿਹਾੜੀਆਂ ਕਰ ਹੀ ਨਹੀਂ ਸਕਦਾ। ਦਿਹਾੜੀਆਂ ਇਹ ਗੁਲਾਮ ਹੋ ਕੇ ਕਿਸੇ ਦੀ ਦਿਹਾੜੀ ਨਹੀਂ ਕਰ ਸਕਦਾ, ਨਾ ਕਿਸੇ ਤੋਂ ਮੰਗ ਸਕੇ, ਮੰਗਣਾ ਵੀ ਨਹੀਂ ਇਹਨੂੰ ਆਉਂਦਾਗਾ। ਹੋਰ ਕੌਮਾਂ ਤਾਂ ਜਾ ਕੇ ਹੱਥ ਕੱਢ ਦਿੰਦੀਆਂ, ਮੈਨੂੰ ਜੀ ਕੁਛ ਖੈਰ ਪਾਓ, ਪਰ ਇਹ ਮੰਗਣ ਵਾਲੇ ਵੀ ਨਾ ਥੋੜਾ ਜਿਹਾ ਅਰਬੀ ਬੋਲਦਾ, ਕਿਉਂਕਿ ਇਹਦਾ ਜਿਹੜਾ ਮੈਂ ਕਹਿਣਾ ਤਾਂ ਨਹੀਂ ਚਾਹੁੰਦਾ, ਮੂੰਹ ਹੈ ਜਿਹੜਾ ਕੁਹਾੜੇ ਨਾਲ ਹੀ ਪਾਟਿਆ। ਸੋ ਇਹ ਮੰਗਣ ਵੇਲੇ ਵੀ ਆਖਦਾ ਤੂੰ ਸਾਲਾ ਲੱਗਦਾ ਮੈਨੂੰ, ਮੈਂ ਕਿਉਂ ਨਹੀਂ ਦਿੰਦਾ, ਮੈਂ ਤਾਂ ਵੇਰ ਕੇ ਲਊਂਗਾ। ਤੋ ਅਗਲਾ ਛਿੱਤਰ ਲੈ ਕੇ ਪੈ ਜਾਂਦਾ, ਫਿਰ ਭੱਜ ਜਾਂਦਾ। ਇਹਨੂੰ ਮੰਗਣਾ ਵੀ ਨਹੀਂ ਆਉਂਦਾ, ਨਾ ਇਹਨੂੰ ਦਿਹਾੜੀ ਕਰਨੀ ਆਉਣੀ ਹੈ, ਕਰ ਵੀ ਨਹੀਂ ਸਕਦਾ ਇਹ। ਇਹ ਜਿਵੇਂ ਜਿਵੇਂ ਆਪਾਂ ਕਿੱਤੇ ਲੱਗੇ, ਆਪਾਂ ਨੂੰ ਕਿੱਤਾ ਉਹੀ ਮਨਜ਼ੂਰ ਹੈ। ਸੋ ਇਹ ਜਿਹੜੀ ਸਰਕਾਰ ਹੈ ਕਿਸਾਨੂੰ ਕਿਸਾਨੀ ਮਾਰ ਨੀਤੀ ਤੇ ਚੱਲ ਰਹੀ ਹੈ। ਸੋ ਇਹ ਗੱਲ ਦੀ ਮੈਂ ਤੁਹਾਨੂੰ ਸਾਰਿਆਂ ਨੂੰ ਸੂਝ ਬੂਝ ਤੁਹਾਨੂੰ ਮੇਰੇ ਨਾਲੋਂ ਜ਼ਿਆਦੇ ਆ, ਪਰ ਕਈ ਮੇਰੇ ਵੀਰ ਜਿਹੜੇ ਘਰਾਂ ਦੇ ਵਿੱਚ ਕਦੇ ਵਿਚਾਰੇ ਆ ਇਹ ਅੰਦੋਲਨ ਦੇ ਵਿੱਚ ਆਏ ਨਹੀਂ, ਨਵੇਂ ਆਏ ਆ, ਉਹਨਾਂ ਦਾ ਵੀ ਮੈਂ ਇਹ ਉਹਨਾਂ ਦੇ ਕੰਨ 'ਚ ਗੱਲ ਪਾਉਣੀ ਚਾਹੁੰਦਾ ਵੀ ਇਹ ਤੁਹਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਅੰਦੋਲਨ ਦੇ ਵਿੱਚ ਹਿੱਸਾ ਲਈਏ। ਆ ਮੇਰਾ ਭਰਾ ਸਾਥੀ ਹੁਣੇ ਕਹਿ ਕੇ ਗਿਆ ਵੀ ਪੰਜਾਬ ਛੋਟਾ ਜਿਹਾ, ਸਾਰਿਆਂ ਦਾ ਕੁਝ, ਇਹ ਛੋਟਾ ਜਿਹਾ ਸੂਬਾ ਹੈ, ਆਪਣਾ ਕੁਝ ਨਹੀਂ ਬਣਨਾ। ਉਹ ਜਿਹਦੇ ਚਮਕੌਰ ਦੀ ਗੜੀ ਦੇ ਵਿੱਚ ਜੰਗ ਲੜੀ ਦਸਵੇਂ ਪਾਤਸ਼ਾਹ ਨੇ, ਚਾਲੀ ਸਿੰਘ ਸੀ ਤੇ ਦੂਜੇ ਪਾਸੇ ਹਜ਼ਾਰਾਂ ਦੀ ਕਰੋੜਾਂ ਦੀ ਗਿਣਤੀ 'ਚ ਫੌਜ ਸੀ, ਚਾਲੀ ਸਿੰਘ ਹੀ ਜਿੱਤ ਗਏ। ਥੋੜੀ ਥਾੜੀ ਕੋਈ ਨਹੀਂ, ਥੋੜੇ ਥਾਰੇ ਆਪਾਂ ਕੋਈ ਨਹੀਂ, ਜਿੱਦੇ ਜਿੱਤ ਹੋਈ ਚਾਲੀ ਸਿੰਘ ਹੀ ਕਰਾ ਦੇਣਗੇ। ਬਾਹਲੀ ਵੱਡੇ ਬਾਹਲੇ ਜਿੱਤ ਨਾਲ ਨਹੀਂ ਹੋ ਸਕਦੀ ਜਿੱਤ, ਥੋੜੇ ਸਿੰਘ ਹੀ ਕਰਾ ਦੇਣਗੇ ਜਿੱਤ। ਥੋੜਾ ਨਹੀਂ ਆਖਣਾ ਚਾਹੀਦਾ, ਥੋੜਾ ਤਾਂ ਥੋੜਿਆਂ ਦੇ ਹੁੰਦਾ, ਜਿਹੜੇ ਥੋੜੇ ਹੁੰਦੇ ਆ ਥੋੜਾ ਉਹਨਾਂ ਕੋਲੇ ਹੁੰਦਾ, ਸੋ ਸਿੰਘਾਂ ਕੋਲੇ ਥੋੜਾ ਹੈ ਨਹੀਂ ਗਾ। ਇਹ ਗੱਲ ਮੈਂ ਤੁਹਾਨੂੰ ਚੇਤੇ ਕਰਾਉਣਾ। ਸੋ ਮੇਰੀ ਇੱਕ ਕਮਲੀ ਜਿਹੀ ਗੱਲ ਹੈ, ਉਹ ਵੀ ਮੈਂ ਤੁਹਾਨੂੰ ਦੱਸਣੀ ਚਾਹਣਾ ਵੀ ਗਿੱਦੜੀ ਨੂੰ ਕੋਈ ਸ਼ਿਕਾਰ ਨਾ ਥਿਆਇਆ, ਉਹ ਵਿਚਾਰੀ ਭੁੱਖੀ ਜੀ ਮਰਦੀ ਫਿਰਦੀ ਨਾ, ਤੇ ਪਿੰਡ ਕੰਨੀ ਨੂੰ ਔਲ ਪਈ। ਉਹਨੇ ਆਖਿਆ ਵੀ ਚੱਲ ਪਿੰਡ 'ਚ ਜਾ ਕੇ ਕੋਈ ਦਾ ਮਾਰਦੇ ਆ, ਜੇ ਚੱਲ ਗਿਆ ਤਾਂ ਆਪਾਂ ਸ਼ਿਕਾਰ ਭਾਲ ਲਿਆਵਾਂਗੇ।
ਉਹ ਛੱਪੜ ਦੇ ਪਿੰਡ ਦੇ ਨੇੜੇ ਸੀ ਛੱਪੜ, ਉੱਥੇ ਪਿੱਪਲ ਪੱਪਲ ਸੀਗਾ। ਜਦੋਂ ਪਿੰਡ 'ਚ ਵੜੀ ਤੇ ਕੁਕੜੀ ਫਿਰਦੀ ਸੀ ਤੇ ਕੁਕੜੀ ਨਾਲ ਡਰ ਕੇ ਉਦੋਂ ਤੇ ਪਿੱਪਲ ਤੇ ਚੜ ਗਈ। ਉਹ ਆਂਹਦੀ ਕੁਕੜੀ ਨੂੰ, ਭੈਣੇ ਵੀ ਤੂੰ ਕੀ ਗੱਲ ਹੈ ਕਿ ਪਿੱਪਲ ਤੇ ਚੜ ਗਈ ਮੈਥੋਂ ਡਰ ਕੇ? ਉਹ ਆਂਹਦੀ, ਤੂੰ ਮੈਨੂੰ ਮਾਰੇਂਗੀ? ਉਹ ਆਂਹਦੀ, ਨਾ, ਆ ਮੋਦੀ ਸਰਕਾਰ ਦਾ ਮੈਨੂੰ ਆ ਪੱਤਰ ਦਿੱਤਾ ਹੈਗਾ, ਆਪ ਤੋਂ ਮਾੜੇ ਨੂੰ ਕੋਈ ਨਹੀਂ ਖਾਂਦਾ, ਹੁਣ ਤੂੰ ਬੇਫਿਕਰ ਹੋ ਕੇ ਥੱਲੇ ਉਤਰਿਆ, ਮੈਂ ਤੈਨੂੰ ਕੁਛ ਨਹੀਂ ਆਂਹਦੀ। ਉਹ ਆਪਦਾ ਦਾ ਮਾਰਨ ਨੂੰ ਫਿਰਦੀ ਸੀ ਵੀ ਜੇ ਥੱਲੇ ਉਤਰੇ ਮੈਂ ਝੋਟ ਮਾਰ ਕੇ ਚੱਕ ਜੂੰਗੀ। ਤਾਂ ਉਹ ਜਿਹੜੀ ਕੁਕੜੀ ਸੀ ਉਹ ਚਲਾਕ ਸੀ, ਉਹ ਚਾਰ ਚੁਫੇਰੇ ਜੇ ਵੇਖਣ ਲੱਗ ਗਈ, ਕੁੱਤਾ ਆਉਂਦਾ ਸੀਗਾ ਤੇ ਕੁੱਤੇ ਨੂੰ ਵੇਖ ਕੇ ਤੇ ਗਿੱਦੜੀ ਰਿਸਕ ਚੱਲੀ ਤੇ ਕੁਕੜੀ ਆਂਹਦੀ, ਭੈਣੇ ਆਹ ਚਿੱਠੀ ਵਿਖਾਵੇਗਾ ਤੂੰ ਇਹਨੂੰ, ਹੁਣ ਆਹ ਚਿੱਠੀ ਜਿਹੜੀ ਮੋਦੀ ਨੇ ਦਿੱਤੀ ਆ ਤੈਨੂੰ ਇਹ ਵਿਖਾ ਦੇ। ਉਹ ਆਂਹਦੀ, ਇਹ ਅਨਪੜ੍ਹ ਹੈ, ਪੜ੍ਹ ਨਹੀਂ ਸਕਦਾਗਾ। ਜਦੋਂ।